Doaba YouTube ਚੈਨਲ ਇਸ ਵੇਲੇ ਪਹੁੰਚ ਚੁੱਕਾ ਹੈ ਜਮਾਤੇ ਸੰਘ ਚੌਂਕੀਆਂ ਦਾ ਜੋ ਮੇਲਾ ਹੈਗਾ ਆ, ਇਸ ਵਕਤ ਜਿਹੜਾ ਆ ਇਹ ਮੁਕੰਦਪੁਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਇਸ ਦੇ ਬਾਰੇ ਦੇ ਵਿੱਚ ਹੋਰ ਜਾਣਕਾਰੀ ਅਸੀਂ ਲੈਂਦੇ ਆ ਵੀ ਕੀ ਕੀ ਇਹ ਗੱਲਬਾਤ ਹੈਗੀ ਆ, ਆਓ ਜਾਣਦੇ ਆ। ਕੀ ਹੈ ਜੀ?
ਮੇਰਾ ਨਾਮ ਹੈਗਾ ਰਾਜਕੁਮਾਰ।
ਅੱਛਾ ਰਾਜਕੁਮਾਰ ਜੀ, ਇਹ ਮੇਲੇ ਬਾਰੇ ਦੱਸੋ ਜੀ।
ਮੇਲੇ ਬਾਰੇ ਜੀ, ਇਹ ਸਾਡੇ ਬਜ਼ੁਰਗਾਂ ਨੇ ਕਮਾਈ ਕੀਤੀ ਹੋਈ ਆ ਪੰਤਾਲੀ ਸਾਲ।
ਅੱਛਾ ਜੀ।
ਲੱਖਦਾਤੇ ਪੀਰ ਦੀ।
ਹਾਂਜੀ।
ਉਹਨਾਂ ਦੀ ਮਿਹਰਬਾਨੀ ਦੇ ਨਾਲ ਇਹ ਮੇਲਾ ਲੱਗਦਾ ਪ- ਲੱਖਦਾਤੇ ਪੀਰ ਦਾ।
ਇਹ ਕਿਹੜੇ ਮਹੀਨੇ ਲੱਗਦਾ?
ਇਹ ਲੱਗਦਾ ਆ ਫਰਵਰੀ ਮਹੀਨੇ, ਫਰਵਰੀ ਤੋਂ ਤੀਹ ਮਾਰਚ ਨੂੰ ਪਾਕਿਸਤਾਨ ਡੇਰਾ ਗਾਜ਼ੀ ਖਾਂ ਸਲਾਮਾ ਤੀਹ ਮਾਰਚ ਨੂੰ।
ਅੱਛਾ ਜੀ, ਤੇ ਇੱਥੇ ਕਿੰਨੇ ਦਿਨ ਹੋ ਗਏ ਹੁਣ ਲੱਗਦੇ ਨੂੰ?
ਇਹ ਸਾਨੂੰ ਅਸੀਂ ਬਾਰਾਂ ਫਰਵਰੀ ਨੂੰ ਆਏ ਆ ਜੀ।
ਕਿੱਥੋਂ ਆਏ ਆ?
ਗੜ੍ਹ ਸ਼ੰਕਰੋਂ।
ਗੜ੍ਹਸ਼ੰਕਰ ਤੋਂ ਆਏ। ਇਹਦਾ ਜਗ੍ਹਾ ਦਾ ਨਾਂ ਕੀ ਆ ਜੀ?
ਇਸ ਜਗ੍ਹਾ ਦਾ ਨਾਂ ਆ ਡੇਰਾ ਲੱਖਦਾਤਾ ਪੀਰ ਗੜ੍ਹ ਸ਼ੰਕਰ, ਜਮਾਤੇ ਸੰਘ ਚੌਂਕੀਆਂ ਰਜਿਸਟਰ ਡੇਰਾ ਗੜ੍ਹ ਸ਼ੰਕਰ।
ਅ- ਅੱਛਾ, ਮਤਲਬ ਇਹ ਹਰ ਸਾਲ ਮੇਲਾ ਲੱਗਦਾ ਹੈ ਜੀ?
ਹਰ ਸਾਲ ਮੇਲਾ ਲੱਗਦਾ ਜੀ।
ਕੋਈ ਹੋਰ ਵੀ ਪ੍ਰੋਗਰਾਮ?
ਅੱਜ- ਅੱਜ ਤੋਂ ਨਹੀਂ ਹੈ, ਹੋਰ ਪ੍ਰੋਗਰਾਮ ਕੋਈ ਨਹੀਂ, ਇਹ ਸਦੀਆਂ ਪੁਰਾਣਾ ਮੇਲਾ ਆ।
ਇਹ ਜਗ੍ਹਾ ਕਿ ਮੇ ਜਗ੍ਹਾ ਮੇਨ ਕਿਹਨਾਂ ਦੀ ਕਹੀ ਜਾਂਦੀ ਆ?
ਕਿਹੜੀ?
ਇਹ ਜਗ੍ਹਾ ਦਾ ਨਾਂ?
ਇਹ ਲੱਖਦਾਤਾ ਪੀਰ ਦੀ ਜਗ੍ਹਾ ਆ।
ਲੱਖ
ਆਹ ਜਿੱਦਾਂ ਦਰਬਾਰ ਨਹੀਂ ਲੱਖਦਾਤੇ ਪੀਰ ਦਾ?
ਹਾਂਜੀ, ਦਰਬਾਰ ਲੱਖ ਦਾਤਾ ਪੀਰ ਦਾ ਆ।
ਬਸ, ਬਸ, ਉਹਨਾਂ ਦੇ ਅੰਦਰ ਹੀ ਆ ਸਭ ਕੁਝ।
ਤੇ ਉਹਨਾਂ ਦੀ ਉਹ ਜਗ੍ਹਾ ਹੈਗੀ। ਉਹਨਾਂ ਦਾ ਹੀ ਇਹ ਜਗ੍ਹਾ ਆ। ਤੇ ਹੁਣ ਸਮਾਪਤੀ ਕਿੰਨੀ ਤਰੀਕ ਕਦ ਕਦੋਂ ਆ ਸਮਾਪਤ?
ਸਮਾਪਤੀ ਆ, ਅਸੀਂ ਅੱਜ ਚੌਂਕੀ ਭਰਨੀ ਆ, ਇੱਕੀ ਤਰੀਕ ਨੂੰ ਅਸੀਂ ਬਟਾਲੇ ਬੜੇ ਪਿੰਡ ਚੱਲ ਜਾਣਾ।
ਬੜਾ ਪਿੰਡ ਗੁਰਾਇਆਂ ਕੋਲ ਜਿਹੜਾ?
ਹਾਂਜੀ ਹਾਂਜੀ।
ਅੱਛਾ।
ਉੱਥੇ ਦੋ ਦਿਨ ਰਹਿਣਾ।
ਠੀਕ ਹੈ ਜੀ, ਉਸ ਤੋਂ ਬਾਅਦ ਕਿੱਥੇ ਚਲੇ ਜਾਣਾ?
ਉਸ ਤੋਂ ਬਾਅਦ ਅਗਲੀ ਚੌਂਕੀ ਆ ਬੋਪਾਰਾਮਾ।
ਹਾਂਜੀ।
ਬੋਪਾਰਾਮਾ।
ਰੁੜਕਾ ਕਿਹੜਾ, ਵੱਡਾ ਕਿ ਛੋਟਾ?
ਵੱਡਾ ਵੱਡਾ ਜੀ।
ਅੱਛਾ, ਫਿਰ ਉੱਥੇ ਕਦੋਂ ਜਾਣਾ ਆ?
ਉਹ ਤੋਂ ਆਪਣੇ ਬੋਪਾ ਅਹ ਪਹਿਲਾਂ ਬੋਪਾ ਰਾਮਾ, ਰੁੜਕੇ।
ਹਾਂ।
ਰੁੜਕੇ ਤੋਂ ਬਡਾਲਾ।
ਹਾਂ।
ਬਡਾਲੇ ਤੋਂ ਜੰਡਿਆਲਾ।
ਹਾਂ।
ਜੰਡਿਆਲੇ ਦੋਨਾਂ ਬੋਪਾ ਰਾਮਾ, ਫਿਰ ਤਲ- ਹਾਂਜੀ ਹਾਂਜੀ, ਏਦਾਂ ਮੇਲਾ ਲੱਗਦਾ ਹੀ ਜਾਂਦਾ ਜੀ, ਇੱਕ ਇੱਕ ਚੌਂਕੀ ਲੱਗਦੀ ਜਾਂਦੀ ਆ।
ਮਤਲਬ ਇਸ ਤਰ੍ਹਾਂ ਘੁੰਮਦੇ ਜਾਣਾ। ਠੀਕ। ਠੀਕ ਹੈ ਜੀ, ਸ਼ੁਕਰੀਆ। ਅਸੀਂ ਇਸ ਸਥਾਨ ਤੇ ਆ ਚੁੱਕੇ ਹੈਗੇ ਆ ਔਰ ਤੁਸੀਂ ਰੌਣਕ ਦੇਖ ਸਕਦੇ ਆ ਕਿ ਦੂਰ ਦੂਰ ਤੱਕ ਮਤਲਬ ਸ਼ਰਧਾਲੂ ਇੰਨੇ ਜ਼ਿਆਦਾ ਹੈਗੇ ਆ। ਔਰ ਸਾਡੀ ਕੋਸ਼ਿਸ਼ ਰਹੀ ਹੈ ਬ- ਮਤਲਬ ਜੋ ਗੱਦੀ ਔਰ ਤੁਸੀਂ ਦੇਖ ਸਕਦੇ ਹੋਗੇ ਆ ਔਰ ਇਸ ਸਥਾਨ ਦੇ ਉੱਪਰ ਔਰ ਅਸੀਂ ਤੁਹਾਨੂੰ ਦਿਖਾ ਪਾ ਰਹੇ ਹਾਂ ਔਰ ਦੇਖ ਸਕਦੇ ਹਾਂ ਕਿ ਦੂਰ ਦੂਰ ਤੱਕ ਜਿਹੜੀਆਂ ਰੌਣਕਾਂ ਹੈਗੀਆਂ ਉਹ ਲੱਗੀਆਂ ਹੋਈਆਂ ਇਸ ਮੇਲੇ ਦੇ ਉੱਪਰ। ਸੋ Nawanshahr Doaba YouTube ਚੈਨਲ ਨੇ ਇਹ ਕੋਸ਼ਿਸ਼ ਕੀਤੀ ਆ ਵੀ ਤੁਹਾਨੂੰ ਜਿੰਨਾ ਵੀ ਅਸੀਂ ਦਿਖਾ ਸਕੀਏ ਥੋੜ੍ਹੇ ਸਮੇਂ ਦੇ ਵਿੱਚ ਪੂਰੇ ਦਾ ਪੂਰਾ, ਕਿਉਂ ਲਾਈਵ ਪ੍ਰੋਗਰਾਮ ਜਿਹੜੇ ਹੁੰਦੇ ਆ ਉਹ ਛੇ ਦਸ ਘੰਟੇ ਬਾਰਾਂ ਘੰਟੇ ਕੋਈ ਵੀ ਨਹੀਂ ਦੇਖ ਸਕਦਾ ਹੈਗਾ। ਅਸੀਂ ਪੰਦਰਾਂ ਬਾਰਾਂ ਮਿੰਟ ਦੇ ਵਿੱਚ ਸਾਰੇ ਦੀ ਸਾਰੀ ਜਿੰਨੇ ਵੀ ਸ਼ਰਧਾਲੂ ਆਏ ਆ ਤੁਹਾਨੂੰ ਉਹ ਵੀ ਦਿਖਾ ਦਿਖਾ ਦੇਣੇ ਹੈਗੇ ਆ। ਔਰ ਅਸੀਂ ਕੋਸ਼ਿਸ਼ ਕਰਾਂਗੇ ਜਿੰਨੀ ਵੀ ਇੱਥੇ ਸੰਗਤ ਆਈ ਹੋਈ ਆ ਉਹ ਤੁਸੀਂ ਦੇਖੋ ਦੂਰ ਦੂਰ ਤੱਕ ਜਿਹੜੀ ਆ ਸੰਗਤ ਇੱਥੇ ਬੈਠੀ ਹੋਈ ਹੈਗੀ ਆ। ਸਾਡੀ ਕੋਸ਼ਿਸ਼ ਹੈਗੀ ਆ ਕਿ ਅਸੀਂ ਤੁਹਾਨੂੰ ਜਿੰਨੇ ਵੀ ਸ਼ਰਧਾਲੂ ਆਏ ਨੇ ਸਾਰੇ ਕੋਸ਼ਿਸ਼ ਕਰੀ। ਹਾਂਜੀ, Nawanshahr Doaba ਸਾਰਿਆਂ ਨੂੰ ਪਤਾ ਹੀ ਆ। ਔਰ ਕਿਉਂਕਿ ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੇਖਿਆ ਜਾਣ ਵਾਲਾ ਚੈਨਲ ਹੈਗਾ। ਔਰ ਅਸੀਂ ਅੱਜ ਕੋਸ਼ਿਸ਼ ਕੀਤੀ ਆ ਕਿ ਇਹ ਮੇਲੇ ਦਾ ਪ੍ਰੋਗਰਾਮ ਜਿਹੜਾ ਆ ਇਹ ਤੁਹਾਨੂੰ ਦਿਖਾਇਆ ਜਾਵੇ। ਪੂਰੀ ਡਿਟੇਲ ਜਿਹੜੀ ਆ ਉਹ ਡਿਟੇਲ ਅਸੀਂ ਉੱਥੇ ਉਹਨਾਂ ਤੋਂ ਲਈ ਹੈਗੀ ਆ ਜੋ ਮੇਲਾ ਕਰਵਾਉਂਦੇ ਹੈਗੇ ਆ। ਔਰ ਇਹ ਪੂਰਾ ਮੇਲੇ ਦਾ ਤੁਸੀਂ ਮੇਲਾ ਔਰ ਢੋਲ ਧਮੱਕਿਆਂ ਦੇ ਨਾਲ ਜਿਹੜਾ ਆ ਤੁਸੀਂ ਦੇਖ ਪਾ ਪਾ ਸਕਦੇ ਆ, ਹਰ ਪਾਸੇ ਢੋਲ ਧਮੱਕੇ ਜਿਹੜੇ ਹੈਗੇ ਆ ਉਹ ਹੋ ਗਿਆ। ਔਰ ਤੁਸੀਂ ਦੇਖ ਸਕਦੇ ਹੈਗੇ ਆ ਥੋੜਾ ਜਿਹਾ ਸਮਾਂ ਜਿਹੜਾ ਹੁੰਦਾ ਹੈ, ਕਿਉਂਕਿ ਬਾਬਾ ਜੀ ਦਾ ਕੋਈ ਆਪਣੇ ਕੋਈ ਰਸਮਾਂ ਹੋਣਗੀਆਂ, ਇਸ ਕਰਕੇ ਢੋਲ ਜਿਹੜਾ ਕੁਝ ਸਮੇਂ ਲਈ ਜਿਹੜਾ ਆ ਉਹ ਥੋੜਾ ਨਹੀਂ ਵਜਾਇਆ ਜਾ ਰਿਹਾ, ਲੇਕਿਨ ਢੋਲੀ ਖੜੇ ਹੈਗੇ ਆ, ਜਦੋਂ ਵੀ ਉਧਰੋਂ ਹੁਕਮ ਹੋਏਗਾ ਇਹ ਢੋਲ ਜਿਹੜੇ ਵੱਜਣਗੇ। ਇੰਜੀ ਤਾਂ ਚੈਨਲ ਪਹੁੰਚ ਚੁੱਕਾ ਆ ਦਰਬਾਰ ਲੱਖ ਦਾਤਾ ਪੀਰ ਚੌਂਕੀਆਂ ਮੁਕੰਦਪੁਰ ਦੇ ਵਿੱਚ, ਔਰ ਢੋਲ ਧਮੱਕੇ ਜਿਹੜੇ ਹੈਗੇ ਆ ਉਹ ਵੱਜ ਰਹੇ ਨੇ, ਉਹ ਵੱਜ ਰਹੇ ਨੇ। ਚਲੋ ਦਰਬਾਰ ਦੇ ਅੰਦਰ ਜਾਂਦੇ ਆ, ਜਾ ਕੇ ਦੇਖਦੇ ਆ ਪੂਰੀ ਹੋਰ ਰਿਪੋਰਟ। ਔਰ ਅਸੀਂ ਇਸ ਵਕਤ ਦਰਬਾਰ ਦੇ ਅੰਦਰ ਆ ਗਏ ਆ। ਔਰ ਅੱਜ ਮੈਂ ਮਾਫੀ ਚਾਹਾਂਗਾ, ਕੈਮਰਾ ਜਰਾ ਤੇਜ਼ ਘੁਮਾ ਰਿਹਾ ਹੈਗਾ ਆ, ਕਿਉਂਕਿ ਮੇਲਾ ਬਹੁਤ ਵਿਸ਼ਾਲ ਹੈਗਾ ਆ। ਔਰ ਇਸ ਕਰਕੇ ਅਸੀਂ ਕੋਸ਼ਿਸ਼ ਕਰਦੇ ਆ ਕਿ ਤੁਹਾਨੂੰ ਥੋੜ੍ਹਾ ਥੋੜ੍ਹਾ ਕਰਕੇ ਝਲਕ ਜਿਹੜੀ ਆ ਮੇਲੇ ਦੀ ਉਹ ਜਿੰਨੀ ਕੁ ਵੀ ਹੈਗੀ ਅਸੀਂ ਆਪਣੇ ਚੈਨਲ ਦੇ ਉੱਪਰ ਦਿਖਾ ਸਕੀਏ। ਔਰ ਇੱਕ ਲੱਗਾ ਹੋਇਆ ਆ ਚੌਂਕੀਆਂ ਦੇ ਮੇਲੇ ਤੇ ਸਮੂਹ ਸੰਗਤਾਂ, ਨਗਰ ਨਿਵਾਸੀਆਂ ਤੇ ਐਨ ਆਰ ਆਈ ਸੰਗਤਾਂ ਨੂੰ ਲੱਖ ਲੱਖ ਜਿਹੜੀਆਂ ਵਧਾਈਆਂ ਦਿੱਤੀਆਂ ਗਈਆਂ ਨੇ, ਇਹ ਵੀ ਇੱਥੇ ਬੋਰਡ ਲੱਗਾ ਹੋਇਆ ਹੈ ਔਰ ਦੇਖ ਸਕਦੇ ਹੋ। ਔਰ ਇੱਧਰ ਵੀ ਲਿਖਿਆ ਹੋਇਆ ਆ, ਚੌਂਕੀਆਂ ਦੀ ਮੇਲੇ ਦੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ, ਦਰਬਾਰ ਲੱਖ ਦਾਤਾ ਪੀਰ ਜੀ ਪ੍ਰਬੰਧਕ committee registered gram panchayat Mukandpur N R I ਔਰ ਸੇਵਾਦਾਰ, ਇਹ ਪੋਸਟਰ ਦੇ ਉੱਪਰ ਲਿਖਿਆ ਹੋਇਆ ਹੈ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਅਸੀਂ ਤੁਹਾਨੂੰ ਇਹ ਜਿੰਨਾ ਕੁ ਵੀ ਦਿਖਾ ਸਕਦੇ ਹਾਂ ਆਪਣੇ ਚੈਨਲ ਦੇ ਉੱਪਰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਸੰਗਤ ਜਿਹੜੀ ਆ ਉਹ ਮਤਲਬ ਦੂਰ ਦੂਰ ਤੱਕ ਜਿਹੜੇ ਆ ਬੱਚੇ, ਬਜ਼ੁਰਗ, ਨੌਜਵਾਨ, ਹਰ ਵਰਗ ਜਿਹੜਾ ਆ ਇਸ ਮੇਲੇ ਦੇ ਵਿੱਚ ਪਹੁੰਚਿਆ ਹੋਇਆ ਆ। ਔਰ ਤੁਹਾਨੂੰ ਆ ਦਰਬਾਰ ਦਾ ਜਿਹੜਾ ਦ੍ਰਿਸ਼ ਹੈਗਾ ਆ ਉਹ ਅਸੀਂ ਇਸ ਚੈਨਲ ਦੇ ਉੱਪਰ ਅਸੀਂ ਦਿਖਾ ਰਹੇ ਆ। ਸਾਡਾ ਵੀ ਸੁਭਾਗ ਪ੍ਰਾਪਤ ਹੋਇਆ ਕਿ ਅਸੀਂ ਵੀ ਜਿਹੜਾ ਆ ਇੱਥੇ ਪਹੁੰਚੇ ਹੈਗੇ ਆ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਅਸੀਂ ਤੁਹਾਨੂੰ ਮੇਲੇ ਦਾ
ਭਾਈ ਹਲੇ ਸਫਾਈ ਹੁੰਦੀ, ਚੱਦਰ ਚੜ੍ਹਨੀ ਤਾਂ।
ਇੱਧਰ ਵੀ ਢੋਲ ਧਮੱਕੇ ਜਿਹੜੇ ਆ ਉਹ ਹਰ ਪਾਸੇ ਜਿਹੜੇ ਆ ਵੱਜ ਰਹੇ ਨੇ। ਔਰ ਅਸਥਾਨ ਤੁਹਾਨੂੰ ਇਹ ਅਸੀਂ ਦਿਖਾ ਰਹੇ ਆ, ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਤੁਹਾਨੂੰ ਪੂਰੇ ਦਾ ਪੂਰਾ ਮੇਲਾ ਥੋੜੇ ਸਮੇਂ ਦੇ ਵਿੱਚ ਹੀ ਦਿਖਾ ਦਈਏ। ਔਰ ਪਰੰਪਰਾ ਅਨੁਸਾਰ ਜਿਹੜਾ ਆ ਅਸੀਂ ਤੁਹਾਨੂੰ ਅਸਥਾਨ ਦੀ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਤੁਹਾਨੂੰ ਜਿਹੜਾ ਆ ਇਹ ਸਾਰੇ ਅਸਥਾਨ ਵੀ ਜਿਹੜੇ ਆ ਉਹ ਦਿਖਾ ਸਕੀਏ। ਬੱਚੇ ਤੁਸੀਂ ਦੇਖ ਪਾ ਰਹੇ ਹੋ, ਬੜੇ ਖੁਸ਼ ਨੇ ਇਸ ਮੇਲੇ ਵਿੱਚ ਆ ਕੇ ਔਰ ਕੋਸ਼ਿਸ਼ ਕਰ ਰਹੇ ਆ। ਪਹੁੰਚ ਚੁੱਕਾ ਹੈਗਾ ਆ। ਇਹ ਪ੍ਰਬੰਧਕਾਂ ਨੇ ਮੈਨੂੰ ਕਿਹਾ ਸੀ, ਇਹਨਾਂ ਦਾ ਧੰਨਵਾਦ ਕਰਦੇ ਆ। ਇਹ ਜੀ ਹੁਣ ਜਿਹੜਾ ਇਹ ਚਾਦਰ ਰੱਖੀ ਗਈ ਆ, ਇਹਦਾ ਕੀ ਕਰਨਾ?
ਹਾਂਜੀ, ਅਸੀਂ ਇਹ ਤੇ ਜੀ ਪੁਜਾਰੀਆਂ ਆ ਜੀ।
ਜਿਹੜੀ ਚਾਦਰ? ਅੱਛਾ ਜੀ, ਪ- ਪੁਜਾਰੀਆਂ ਹੈਗੀਆਂ।
ਹਾਂ ਜੀ, ਬਾਬੇ ਦਾ ਭੋਜਨ ਆ, ਇਹਦਾ ਧੂਪ ਪਾ ਕੇ ਫਿਰ ਅਸੀਂ ਚਾਦਰ ਚੜਾਉਣੀ ਆ।
ਚਾਦਰ ਚੜਾਣੀ ਹੈ।
ਹਾਂਜੀ ਹਾਂਜੀ।
ਇਹ ਪਰੰਪਰਾ ਕਦ ਤੋਂ ਚੱਲੀ ਆ?
ਇਹ ਇਹ ਸਾ- ਹਾਂਜੀ,
ਕਦ? ਹਾਂਜੀ,
ਆਦ ਬਜ਼ੁਰਗਾਂ ਤੋਂ ਚੱਲੀ। ਇਹ ਸਦੀਆਂ ਦਾ ਮੇਲਾ ਆ ਜੀ ਇਹ।
ਸਦੀਆਂ ਤੋਂ ਮੇਲਾ ਚੱਲਿਆ, ਪੁਰਾਣਾ ਮੇਲਾ ਚੱਲਿਆ।
ਹਾਂ, ਪੁਰਾਣਾ ਮੇਲਾ ਆ ਜੀ। ਹਾਂਜੀ। ਕਾਲੀ ਦੇ ਵੰਡ ਦੀ ਮੇਲੇ ਦਾ ਜੀ। ਹਾਂਜੀ।
ਅੱਛਾ, ਦੇਸ਼ ਦੀ ਵੰਡ ਤੋਂ ਵੀ ਪਹਿਲਾਂ ਦਾ ਹੈਗਾ।
ਹਾਂ, ਪਹਿਲਾਂ ਦਾ ਚੱਲਦਾ। ਹਾਂਜੀ।
ਤੇ ਆਹ ਜੋ ਕੁਝ ਵੀ ਪੁਜਾਰੀ ਜੋ ਵੀ ਰੱਖਿਆ ਗਿਆ ਆ, ਪੀਰਾਂ ਦੇ ਜੋ ਵੀ ਉਹਨਾਂ ਨੂੰ ਸਮਰਪਿਤ ਕੀਤਾ ਜਾਂਦਾ ਆ, ਇਹ ਸਾਰਾ ਕੁਝ ਹੁਣ ਤੁਸੀਂ ਕਰ ਰਹੇ ਆ।
ਹਾਂ ਹਾਂ, ਉਹ ਦਿੰਦੇ ਆ ਜੀ। ਹਾਂਜੀ।
ਚਲੋ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਵੀ ਤੁਹਾਨੂੰ ਦਿਖਾਇਆ ਜਾਵੇ। ਹੁਣ ਤੁਸੀਂ ਦੇਖ ਸਕਦੇ ਆ ਢੋਲ ਧਮੱਕੇ ਜਿਹੜੇ ਆ, ਹਰ ਜਗ੍ਹਾ ਢੋਲ ਹੀ ਢੋਲ ਜਿਹੜੇ ਆ ਉਹ ਵੱਜ ਰਹੇ ਨੇ। ਸਥਾਨ ਤੇ ਤੁਸੀਂ ਦੇਖ ਪਾ ਰਹੇ ਹੋ ਚਿਰਾਗ ਕੀਤੇ ਜਾ ਰਹੇ ਨੇ ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਅਸਥਾਨ ਜਿਹੜੇ ਆ ਉਹ ਦਿਖਾ ਦੇਵਾਂ। ਔਰ ਇਸ ਪਾਸੇ ਦੇਖ ਸਕਦੇ ਆ ਅਟੁੱਟ ਲੰਗਰ ਜਿਹੜਾ ਆ, ਉਹ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਆ। ਔਰ ਲੰਗਰ ਵਰਤਾਇਆ ਜਾ ਰਿਹਾ, ਪਰ ਮੇਲਾ ਇੰਨਾ ਜ਼ਿਆਦਾ ਵੱਡਾ ਹੈਗਾ ਕਿ ਮੈਂ ਕਹਿਣ ਦਾ ਮਤਲਬ ਹੈ ਕਿ ਜੇ ਵੀਡੀਓ ਨੂੰ ਨਾ ਮੈਂ ਚਲਾਇਆ ਤਾਂ ਪੰਜ ਦਸ ਘੰਟੇ ਦੀ ਹੋ ਜਾਣੀ ਆ। ਮੈਂ ਸੋਚਦਾ ਕਿ ਬਾਰਾਂ ਚੌਦਾਂ ਮਿੰਟ ਦੇ ਵਿੱਚ ਤੁਹਾਨੂੰ ਸਾਰੀ ਸੰਗਤ ਵੀ ਦਿਖਾ ਦਈਏ ਤੇ ਪੂਰੇ ਦਾ ਪੂਰਾ ਮੇਲਾ ਵੀ ਦਿਖਾ ਦਈਏ। ਸਾਡੀ ਇਹ ਕੋਸ਼ਿਸ਼, ਕਿਉਂਕਿ ਮੇਲਾ ਇੰਨਾ ਵਿਸ਼ਾਲ ਹੈਗਾ, ਸੰਗਤ ਇੰਨੀ ਜ਼ਿਆਦਾ ਆਈ ਹੋਈ ਆ ਔਰ ਕੋਸ਼ਿਸ਼ ਕਰ ਰਿਹਾ ਕਿ ਥੋੜੇ ਸਮੇਂ ਦੇ ਵਿੱਚ ਤੁਹਾਨੂੰ ਪੂਰੇ ਦਾ ਪੂਰਾ ਮੇਲਾ ਜਿਹੜਾ ਇਹ ਦਿਖਾ ਦੇਵਾਂ। ਔਰ ਸ- ਜਿਹੜੇ ਸੇਵਾਦਾਰ ਆ, ਉਹ ਸੇਵਾ ਬਖੂਬੀ ਨਿਭਾ ਰਹੇ ਹੈਗੇ ਆ ਔਰ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈਗਾ ਆ। ਬੱਚੇ ਤੁਸੀਂ ਦੇਖ ਸਕਦੇ ਕਾਫੀ ਖੁਸ਼ ਨੇ ਔਰ ਸੇਵਾਦਾਰ ਉਧਰ ਲੱਗੇ ਹੋਏ ਨੇ। Nawanshahr ਦਾ ਬਾਬਾ YouTube channel ਜੋ ਦੇਸ਼ਾਂ ਵਿਦੇਸ਼ਾਂ ਵਿੱਚ ਦੇਖਿਆ ਜਾਂਦਾ ਆ ਔਰ ਇੱਕ ਮਿਲੀਅਨ ਦੇ ਕਰੀਬ ਇਹਦੇ ਵਿਊ ਹੈਗੇ ਆ। ਔਰ ਸਾਡੀ ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਤੁਹਾਨੂੰ ਸੇਵਾਦਾਰ ਸੇਵਾ ਨਿਭਾ ਰਹੇ ਹੈਗੇ ਆ। ਚਲੋ, ਹੁਣ ਤੁਹਾਨੂੰ ਮੈਂ ਉਸ ਪਾਸੇ ਵੱਲ ਲੈ ਕੇ ਜਾ ਰਿਹਾ ਆ। ਇਹ ਜਿਹੜਾ ਲੰਗਰ ਹਾਲ ਹੈਗਾ ਆ ਔਰ ਦੇਖੋ, ਕਿਉਂਕਿ ਜੇ ਬਰਤਨਾਂ ਦੀ ਸੇਵਾ ਨਹੀਂ ਹੋਏਗੀ ਤਾਂ ਲੰਗਰ ਛਕਣ ਵਾਲੇ ਲੰਗਰ ਕਿੱਥੋਂ ਛਕਣਗੇ? ਵੱਡੀ ਹੀ ਬੜੀ ਹੀ ਮਹਾਨ ਸੇਵਾ ਆ। ਦੂਸਰੀ ਸਾਈਡ ਤੇ ਵੀ ਲੈ ਜਾਣਾ ਆ ਔਰ ਜਿੱਧਰ ਅਟੁੱਟ ਲੰਗਰ ਜਿਹੜਾ ਉਹ ਪਰਤਾ ਮਤਲਬ ਬਣਾਇਆ ਜਾ ਰਿਹਾ ਹੈਗਾ ਆ। ਵੈਸੇ ਮੌਸਮ ਤਾਂ ਠੀਕ ਹੀ ਹੈਗਾ, ਠੰਡ ਦਾ ਮੌਸਮ ਹੈਗਾ, ਗਰਮੀ ਵੀ ਨਹੀਂ ਲੱਗਦੀ ਹੈਗੀ, ਪੀਰਾਂ ਦੀ ਇਹ ਮਿਹਰ ਹੀ ਹੈਗੀ ਆ। ਔਰ ਇੱਧਰ ਅਟੁੱਟ ਲੰਗਰ ਜਿਹੜਾ ਆ, ਪ੍ਰਸ਼ਾਦੇ ਜਿਹੜੇ ਆ ਉਹ ਬਣਾਏ ਜਾ ਰਹੇ ਨੇ। ਸਾਡੀ ਕੋਸ਼ਿਸ਼ ਹੁੰਦੀ ਕਿ ਤੁਹਾਨੂੰ ਸਾਰ ਪਹਿਲੂ ਅਸੀਂ ਦਿਖਾਈਏ ਤਾਂ ਆ ਕਿ ਜਿਹੜਾ ਇਹ ਪੀਰਾਂ ਦੀ ਜਗ੍ਹਾ ਹੈਗੀ ਆ, ਉੱਥੋਂ ਉੱਪਰੋਂ ਹੀ ਤੁਹਾਨੂੰ ਸਾਰੀ ਸੰਗਤ ਦਿਖਾਵਾਂ। ਔਰ ਦੇਖੋ, ਜਿੱਥੇ ਤੱਕ ਨਜ਼ਰ ਜਾ ਰਹੀ ਆ, ਜਿੱਥੇ ਤੱਕ ਨਜ਼ਰ ਜਾ ਰਹੀ ਆ, ਸੰਗਤ ਹੀ ਸੰਗਤ ਨਜ਼ਰ ਆ ਰਹੀ ਆ ਔਰ ਅਟੁੱਟ ਲੰਗਰ ਕਈ ਪਾਸੇ ਜਿਹੜਾ ਆ ਇਹ ਵਰਤਾਇਆ ਜਾ ਰਿਹਾ ਆ। ਔਰ ਉਹ ਸਾਹਮਣੇ ਦੇਖੋ, ਮੈਚ ਵੀ ਚੱਲ ਰਹੇ ਆ, ਮੈਚ ਹੋ ਰਹੇ ਆ। ਸੰਗਤ ਜਿਹੜੀ ਆ ਤੁਸੀਂ ਦੇਖ ਪਾ ਰਹੇ ਆ, ਬਰਤਨਾਂ ਦੀ ਸੇਵਾ ਕਰ ਰਹੇ ਨੇ ਔਰ ਮੀਂਹ ਵੀ ਥੋੜਾ ਥੋੜਾ ਆ ਗਿਆ ਹੈਗਾ ਜੀ। ਜਿਸ ਤਰ੍ਹਾਂ ਪਹਿਲਾਂ ਬਜ਼ੁਰਗਾਂ ਨੇ ਦੱਸਿਆ ਕਿ ਹੁਣ ਜਿਹੜੀ ਚਾਦਰ ਚੜਾਉਣ ਚੜਾਉਣ ਦੀ ਜਿਹੜੀ ਰਸਮ ਹੈਗੀ ਆ, ਜੋ ਬਣੀ ਹੋਈ ਆ, ਉਹ ਕੀਤੀ ਜਾਏਗੀ। ਔਰ ਇਸ ਮੌਕੇ ਤੇ ਦੇਖ ਸਕਦੇ ਆ ਦੂਰ ਦੂਰ ਤੱਕ ਜਿਹੜੀ ਆ ਸੰਗਤ ਹੀ ਸੰਗਤ ਨਜ਼ਰ ਆਏਗੀ ਔਰ ਦੇਖ ਸਕਦੇ ਆ ਤੁਸੀਂ। ਔਰ ਮੈਂ ਤੁਹਾਨੂੰ ਜ਼ੂਮ ਕਰਕੇ ਦੱਸਦਾ, ਦੂਰ ਤੱਕ ਸੰਗਤ ਹੀ ਸੰਗਤ ਨਜ਼ਰ ਆ ਰਹੀ ਆ। ਦੇਖੋ, ਇਹ ਇੱਕ ਮਾਨਤਾ ਹੁੰਦੀ ਆ, ਜਿੱਥੇ ਜਿਨ੍ਹਾਂ ਦੀਆਂ ਸੁੱਖਾਂ ਬਾਹਰ ਆਉਂਦੀਆਂ ਨੇ, ਉੱਥੇ ਇਹੋ ਜਿਹੇ ਮੇਲੇ ਵੀ ਫਿਰ ਲੱਗਦੇ ਨੇ। ਔਰ ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਰਿਹਾ ਹਾਂ ਕਿਉਂਕਿ ਦੂਰ ਤੱਕ ਸੰਗਤ ਆ। ਔਰ ਇੱਕ ਪਾਸੇ ਮੈਚ ਵੀ ਚੱਲ ਰਹੇ, ਉਹ ਤੁਹਾਨੂੰ ਥੋੜੀ ਝਲਕ ਮੈਂ ਦਿਖਾਵਾਂਗਾ ਜ਼ਰੂਰ। ਚਾਦਰ ਚੜਾਉਣ ਤੋਂ ਪਹਿਲਾਂ ਜੋ ਵੀ ਇਹਨਾਂ ਦੀ ਆਪਣੀ ਮਾਨਤਾ ਹੈਗੀ ਆ, ਅਰਦਾਸ ਕੀਤੀ ਜਾਂਦੀ ਆ ਜਾਂ ਜੋ ਵੀ ਇਹਨਾਂ ਵੱਲੋਂ ਪਹਿਲਾਂ ਰਸਮਾਂ ਨੇ ਉਹ ਕੀਤੀਆਂ ਜਾਂਦੀਆਂ ਨੇ, ਉਹ ਪਹਿਲਾਂ ਕਰ ਰਹੇ ਨੇ। ਸੰਗਤ ਤੁਸੀਂ ਦੇਖ ਪਾ ਰਹੇ ਹੋ, ਸਾਰੇ ਹੱਥ ਜੋੜ ਕੇ ਖੜੇ ਨੇ।
ਚਾਦਰ ਚੜਾਉਣ ਦੀ ਜਿਹੜੀ ਰਸਮ ਆ ਉਹ ਕੀਤੀ ਜਾ ਰਹੀ ਹੈ। ਸਭ ਲਾਈਨਾਂ ਦੇ ਵਿੱਚ ਜਿਹੜੇ ਆ ਖੜੇ ਨੇ ਔਰ ਸੰਗਤ ਤੁਸੀਂ ਦੇਖ ਸਕਦੇ ਹੋ ਔਰ ਸ਼ਰਧਾਲੂ ਤੁਸੀਂ ਦੇਖ ਸਕਦੇ ਹੋ, ਸਭ ਹੱਥ ਜੋੜ ਕੇ ਖੜੇ ਹੋਏ ਨੇ ਔਰ ਗੜ੍ਹ ਪਧਾਣੇ ਤੋਂ ਸਾਡੇ ਔਰ ਚਾਦਰ ਚੜਾਉਣ ਦੀ ਜਿਹੜੀ ਰਸਮ ਹੈਗੀ ਆ। ਔਰ ਸੰਗਤ ਤੁਸੀਂ ਬਾਹਰ ਦੇਖ ਸਕਦੇ ਹੋ ਚਾਦਰ ਚੜਾਉਣ ਦੀ ਰਸਮ ਮੌਕੇ। ਔਰ ਚਾਦਰ ਚੜਾਉਣ ਦੀ ਜਿਹੜੀ ਰਸਮ ਹੈਗੀ ਆ ਉਹ ਕਰ ਰਹੇ ਨੇ।
ਕਰਾ ਲੱਖਾਂ ਦੇ ਦਾਤੇ ਦਾ ਕਰਾ ਗਿਆਰ੍ਹਵੀਂ ਵਾਲੀ ਸਰਕਾਰ ਦਾ ਕਰਾ ਖਵਾਜਾ ਪੀਰ ਦਾ ਕਰਾ ਸਖੀ ਸੰਤਾਂ ਦਾ ਕਰਾ ਲੱਖ ਦਾ ਤੇ ਪੀਰ ਦਾ।
ਔਰ ਚਾਦਰ ਚੜਾਉਣ ਦੀ ਜਿਹੜੀ ਰਸਮ ਹੈਗੀ ਆ ਉਹ ਕੀਤੀ ਜਾ ਚੁੱਕੀ ਆ। ਇਸ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਕਿ ਸ਼ਰਧਾਲੂ ਜਿਹੜੇ ਆ ਉਹ ਪਹੁੰਚੇ ਹੋਏ ਨੇ। ਔਰ Nawanshahr Doaba YouTube ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਕੋਲ ਹਰ ਰਿਪੋਰਟ। ਹਰ ਸੰਗਤ ਜਿਹੜੀ ਆ ਕਾਫੀ ਦੂਰੋਂ ਦੂਰੋਂ ਆਈ ਹੋਈ ਆ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਈ ਹੋਈ ਆ ਇੱਥੇ, ਆਲੇ ਦੁਆਲੇ ਦੇ ਸਾਰੇ ਇਲਾਕੇ ਤੋਂ ਸੰਗਤ ਆਈ ਹੋਈ ਆ। ਚਲੋ ਮਾੜਾ ਜਿਹਾ ਤੁਹਾਨੂੰ ਉਹ ਟੂਰਨਾਮੈਂਟ, ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ।
ਥਾਪੀਆਂ ਮਾਰ ਲੱਗਦੇ ਆ, ਸਾਰਾ ਟੱਬਰੇ ਥਾਪੀਆਂ ਮਾਰ ਲੱਗਦੇ ਆ।
ਐਸਐਚਓ ਸਰਦਾਰ ਮਹਿੰਦਰ ਸਿੰਘ ਜੀ ਬਾਖੂਬੀ ਦੇ ਨਾਲ ਜਿਹੜਾ ਪ੍ਰਬੰਧ ਨੂੰ ਉਹਨਾਂ ਨੇ ਸਾਂਭਿਆ ਹੋਇਆ ਆ।
ਹਾਂ ਗੁਰੂ ਜੀ, ਸਾਡੇ ਨਗਰ ਦੇ ਬੰਦੇ ਨੂੰ ਬੇਨਤੀ ਹੈ ਵੀ ਮੋਹਰਮੰਦ ਬੰਦੇ ਨੂੰ ਕੁਰਸੀਆਂ ਜਿਹੜੀਆਂ ਦੇ ਦਿੱਤੀਆਂ ਜਾਣ। ਕੁਲਜੀਤ ਸਿੰਘ ਜੀ।
ਕਪੂਰ ਇੰਡੀਆ ਦੀ ਕਬੱਡੀ ਤੇ ਲਾ ਗੋਪੀ ਸਠਿਆਲੇ ਵਾਲਾ ਹੋ ਗਿਆ। ਪਟਾਕੇ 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 ਪਟਾਕੇ, ਮੈਚ ਸਮਾਪਤ। ਸਾਡੇ ਨਵਾਂ ਸ਼ਹਿਰ ਦੁਆਬਾ ਤੋਂ ਜਿੰਨੇ ਵੀ ਭਰਾ ਪ੍ਰੈਸ ਮੀਡੀਆ ਵਾਲੇ ਪੁੱਜੇ ਆ, ਲਾਈਵ ਵਾਲੇ ਭਰਾਵਾਂ ਦਾ ਧੰਨਵਾਦ। ਸਿਰੇ ਦਾ ਮੈਚ, ਜੇ ਆਹ ਮੈਚ ਦਾ ਸਵਾਦ ਆਇਆ ਤਾੜੀ ਮਾਰਦੇ ਜ਼ੋਰਦਾਰ। ਆਹ ਵੱਡਾ ਮੈਚ ਖੇਡਿਆ ਗਿਆ ਭੱਟੀ ਸਾਹਿਬ, ਸਿਰੇ ਦੇ ਖਿਡਾਰੀ ਖੇਡੇ ਗੱਲਾਂ।
ਬਣ ਗਈ। ਔਰ ਦੂਰੋਂ ਦੂਰੋਂ ਜਿਹੜੇ ਹੈਗੇ ਆ ਮੈਚ ਦੇਖਣ ਦੇ ਲਈ ਤੁਸੀਂ ਦੇਖ ਪਾ ਰਹੇ ਹੋ। ਇਹ ਮੇਲਾ ਤੇ ਹੈ, ਪਰ ਇੱਕ ਜਿਹੜਾ ਆ ਕਬੱਡੀ, ਨਸ਼ਿਆਂ ਤੋਂ ਬੰਦੇ ਦੂਰ ਰਹਿੰਦੇ ਆ। ਇਹਨਾਂ ਵੱਲ ਦੇਖ ਕੇ ਭਾਈ ਅਸੀਂ ਵੀ ਭਾਈ ਐਦਾਂ ਕਰਦੇ, ਨਸ਼ੇ ਛੱਡਦੇ ਆ, ਆਹ ਕੰਮ ਕਰਨਾ ਆ। ਇਹ ਕਈਆਂ ਨੂੰ ਕਹਿਣ ਦਾ ਮਤਲਬ ਸਿੱਖਿਆ ਵੀ ਆਉਂਦੀ ਹੈਗੀ ਆ। ਔਰ ਐਸਐਚਓ ਸਾਹਿਬ, ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਸਾਰੇ ਜਿਹੜੇ ਆ।
ਲਓ ਜੀ ਬਈ, ਕਰਮਜੀਤ ਨੂੰ ਸਾਰੇ ਹੀ ਕੋਚ ਮਿਲ ਲਓ, ਟਾਈਆਂ ਪੈਣ ਲੱਗੀ, ਲਾਈਨ ਅਪ ਕਰ ਲਓ। ਲਓ ਜੀ ਬਈ, ਲਾਈਨ ਅਪ ਹੋਇਓ, ਦੋ ਹੀ ਟੀਮਾਂ ਲਾਈਨ ਅਪ ਕਰਿਓ। ਸਾਡੇ ਕੋਲ ਮਨਿੰਦਰ ਸਿੰਘ ਜੀ ਕੰਗ, ਲਾਜਪਤ ਜੀ, ਹਰਜੋਤ ਕੌਰ ਜੀ ਲੋਧੀਆ, ਡਾਕਟਰ ਸੁੱਖੀ ਜੀ, ਐਮਐਲਏ ਸਾਹਿਬ, ਐਸਐਚਓ ਸਾਹਿਬ ਸਰਦਾਰ ਮਹਿੰਦਰ ਸਿੰਘ ਜੀ।
ਸਾਡੇ ਦਰਮਿਆਨ ਪੁੱਜੇ ਹੋਏ ਆ, ਨਾਲ ਮੈਡਮ ਹਰਜੋਤ ਕੌਰ ਲੋਧੀਆ ਜੀ, ਕੁਲਜੀਤ ਸਿੰਘ ਜੀ ਸਰਹਾਲ ਸਾਹਿਬ ਤੇ ਨਾਲ ਕਹਿੰਦੇ ਸਾਡੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਨਾਲ ਇਹਨਾਂ ਦੇ ਜਿੰਨੀਆਂ ਵੀ ਸ਼ਖਸੀਅਤਾਂ ਪੁੱਜੀਆਂ ਨੇ ਇਲਾਕੇ ਦੀ ਬਹੁਤ। ਨਰਿੰਦਰ ਸਿੰਘ ਜੀ ਕੰਡਾ, ਨਾਲ ਜਗਦੀਪ ਲੰਬਾ ਜੀ ਹੋਣਾਂ ਦਾ, ਬਿੰਦਰ ਕੰਡਾ ਜੀ ਹੋਣਾਂ ਦਾ ਧੰਨਵਾਦ ਹੈ ਤੇ ਸਤਿਕਾਰ ਕੀਤਾ ਜਾ ਰਿਹਾ ਸਾਡੇ ਗੁਰਨੇਕ ਸਿੰਘ ਜੀ ਯੂਐਸਏ, ਰੇਸ਼ਮ ਸਿੰਘ you tiger the team ਦੇ ਰਹੇ ਹੈ ਤੇ ਇਕੱਤੀ ਨੰਬਰ ਜਿਹੜੇ ਰਾਇਲ ਕਿੰਗ ਯੂਐਸਏ ਦੀ ਟੀਮ ਦੇ, ਇੱਕ ਨੰਬਰ ਹੋਲਡ ਹੈ, ਉਹ ਤੇ ਨਤੀਜਾ ਜਿਹੜਾ ਹੋਵੇਗਾ ਜਿੱਤ ਹਾਰ ਦਾ, ਤੇ ਜਿਹਨੂੰ ਹੋਲਡ ਪੁਆਇੰਟ ਮਿਲ ਗਿਆ ਉਹ ਟੀਮ ਜਿੱਤਣਾ। ਇੱਕ ਮਿੰਟ ਦੇ ਧੰਨਵਾਦ ਕੀਤਾ ਜਾ ਰਿਹਾ ਸਾਡੇ ਸਾਹਿਬ ਸਿੰਘ ਜੀ ਮੇਘੋਵਾਲ, ਬਹੁਤ ਵੱਡਾ ਧੰਨਵਾਦ ਸਾਹਿਬ ਸਿੰਘ ਜੀ ਮੇਘੋਵਾਲ, ਜਿਹੜੇ ਫਗਵਾੜਾ ਟਾਈਗਰ ਦੀ ਟੀਮ ਨੂੰ ਰਨ ਕਰਦੇ ਆ, ਜਿਨ੍ਹਾਂ ਦੀ ਟੀਮ ਕਹਿੰਦੇ ਅੱਧੇ ਪੁਆਇੰਟ ਦੇ ਰੌਲੇ ਦੇ ਨਾਲ ਚੱਲ ਰਹੀ ਹੈ। ਜਦੋਂ ਪੁਆਇੰਟ ਕਲੀਅਰ ਹੋ ਗਿਆ ਫਿਰ ਗੱਲਾਂ ਵੱਡੀਆਂ ਹੋਣਗੀਆਂ। ਬਹੁਤ ਵੱਡਾ ਧੰਨਵਾਦ ਸਾਹਿਬ।
ਕੀਤਾ ਔਰ ਪਿੰਡ ਸਾਡਾ ਬਹੁਤ ਵਧੀਆ ਆ। ਹੁਣ ਨਵੀਂ ਪੰਚਾਇਤ ਆਈ ਆ, ਆ ਮੁੰਡਾ ਸਰਪੰਚ ਆ ਔਰ ਇਹਨਾਂ ਮੇਰੀ ਰਾਤੀ ਗੱਲ ਹੋਈ, ਇਹ ਬਹੁਤ ਵਧੀਆ ਕੰਮ ਕਰੂਗਾ, ਇਹਦੇ ਨਾਲ ਪੰਚ ਵੀ ਬਹੁਤ ਵਧੀਆ ਆ। ਤੇ ਹੁਣ ਇਹ ਆ ਵੀ ਸਾਡਾ ਡ੍ਰੀਮ ਆ ਜੀ ਤੇ ਅਸੀਂ ਥੋੜਾ ਜਿਹਾ ਇਸ ਪਿੰਡ ਨੂੰ ਹੋਰ ਉੱਪਰ ਲਿਜਾਈਏ। ਉਹ ਉੱਪਰ ਲਿਜਾਣ ਦੀ ਡਿਜ਼ਾਇਰ ਦੇ ਵਿੱਚ, ਉਸ ਉਸ ਉਮੰਗ ਦੇ ਵਿੱਚ ਮੈਂ ਤੁਹਾਡੇ ਕੋਲ ਗਿਆ ਫਰਾਈਡੇ। ਤੁਹਾਡੇ ਨਾਲ ਮੈਂ ਅੱਧਾ ਘੰਟਾ ਬੈਠ ਕੇ ਗੱਲਬਾਤ ਕੀਤੀ ਔਰ ਮੈਂ ਤੁਹਾਨੂੰ ਦੱਸਿਆ ਵੀ ਮੇਰੀ ਪਰਸਨਲ ਡਿਜ਼ਾਇਰ ਆ, ਮੇਰੇ ਪਿਤਾ ਜੀ ਦੀ ਇਹ ਡਿਜ਼ਾਇਰ ਸੀ ਕਿ ਅਸੀਂ ਇਸ ਪਿੰਡ ਨੂੰ ਮਾਡਲ ਟਾਊਨ ਬਣਾਉਣਾ। ਮੈਂ ਤੁਹਾਨੂੰ ਐਕਸਪ੍ਰੈਸ ਕੀਤੀ ਆਪਣੀ ਰਿਕੁਐਸਟ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਸੈਂਟਰਲ ਗਵਰਨਮੈਂਟ ਨੇ ਸਕੀਮ ਕੱਢੀ ਸੀ ਸਮਾਰਟ ਵਿਲੇਜ ਤੇ ਸਮਾਰਟ ਸਿਟੀ ਦੀ, ਔਰ ਮੈਂ ਉਹਦੇ ਬਾਰੇ ਤੁਹਾਡੇ ਨਾਲ ਗੱਲ ਕੀਤੀ।
ਕੁਲਜੀਤ ਸਿੰਘ ਸਰਾਲ ਜੀ, ਹਰਜੋਤ ਕੌਰ ਲੋਟੀਆ ਜੀ, ਸਰਵਣ ਸਿੰਘ ਜੀ ਔਰ ਜਿੰਨੇ ਵੀ ਮੋਹਤਬਰ ਨੇ, ਮੇਰੇ ਤੋਂ ਪਹਿਲਾਂ ਪ੍ਰੈਸ਼ਰ ਸਾਹਿਬ ਨੇ ਵੀ ਤੁਹਾਡਾ ਵਿਚਾਰ ਸਾਂਝੇ ਕੀਤੇ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੋਂ ਸਾਡੇ ਹਲਕਾ ਇੰਚਾਰਜ ਕੁਲਜੀਤ ਸਿੰਘ ਸਰਾਲ ਉਹਨਾਂ ਨੂੰ, ਉਹ ਆਏ ਹੋਏ ਦਰਸ਼ਕਾਂ ਨਾਲ ਆਪਣੇ ਦੋ ਬੋਲ ਸਾਂਝੇ ਕਰਨ।
ਬੰਗਾ ਹਲਕੇ ਦੇ ਸਾਰੇ ਸੰਗਤ ਨੂੰ, ਸਾਰੇ ਤੱਕ ਡਿਵੈਲਪਮੈਂਟ ਦੀ ਗੱਲ ਹੈ, ਜਦ ਤੋਂ ਤੁਹਾਡੀ ਆਪਣੀ ਸਰਕਾਰ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਅਗਵਾਈ ਦੇ ਵਿੱਚ ਬਣੀ ਹੈ, ਜਿੱਥੇ ਪੰਜਾਬ ਦੇ ਵਿੱਚ ਪੰਜਾਬ ਦੇ ਨੌਜਵਾਨ ਬੱਚੇ ਬੱਚਿਆਂ ਨੂੰ ਨੌਕਰੀਆਂ ਦੇਣ ਦਾ ਕੰਮ ਕੀਤਾ, ਕਈ ਰੂਲ ਵੀ ਬਣਾਏ ਕਿ ਮਿਲੇ ਇੱਕ ਪੈਨਸ਼ਨ ਦਾ ਰੂਲ ਬਣਾਇਆ, ਸਤਾਰਾਂ ਕਰੋੜ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਕਮੀ ਨਹੀਂ ਪਿਛਲੇ ਸਾਲ ਤੋਂ ਵੀ ਰਹਿਣ ਦਿੱਤੀ ਔਰ ਜਿਹੜੇ ਕੰਮ ਰਹਿੰਦੇ ਹਨ ਉਹ ਔਰ ਆਪਣੀ ਸਾਰੀ ਸੀਨੀਅਰ ਲੀਡਰਸ਼ਿਪ ਦੀ ਤਰਫੋਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਆਉਣ ਵਾਲੇ ਸਮੇਂ ਵਿੱਚ ਉਹ ਬੰਗੇ ਵਿੱਚ ਅਸੀਂ ਰਲ ਮਿਲ ਕੇ ਜ਼ਰੂਰ ਪੂਰਾ ਕਰਾਂਗੇ ਔਰ ਸਾਰੇ।
ਤੁਸੀਂ ਐਨ ਆਰ I ਸਾਡੇ ਪੰਜਾਬ ਦੀ ਰੀੜ੍ਹ ਦੀ ਹੱਡੀ ਆ। ਤੁਸੀਂ ਬਹੁਤ ਕੰਮ ਕਰਦੇ ਹੋ, ਬਹੁਤ ਸੇਵਾ ਕਰਦੇ ਹੋ, ਲੇਕਿਨ ਕਈ ਵਾਰ ਤੁਹਾਨੂੰ ਵੀ ਨਿਰਾਸ਼ਾ ਹੁੰਦੀ ਆ ਕਿ ਅਨਆਰਗੇਨਾਈਜ਼ ਤਰੀਕੇ ਨਾਲ ਤੁਹਾਡਾ ਪੈਸਾ ਲੱਗਦਾ, ਉਹਦਾ ਕੋਈ ਵੈਲਿਊ ਨਹੀਂ ਪੈਂਦੀ। ਕਈ ਵਾਰ ਤੁਹਾਨੂੰ ਸਰਕਾਰ ਤੋਂ ਵੀ ਨਿਰਾਸ਼ਾ ਹੁੰਦੀ ਆ, ਆਪਣੇ ਨੁਮਾਇੰਦਿਆਂ ਤੋਂ। ਲੇਕਿਨ ਮੈਂ ਤੁਹਾਡੇ ਨਾਲ ਕਮਿਟਮੈਂਟ ਕਰਦਾ, ਡਾਕਟਰ ਸਾਹਿਬ ਵੀ ਤੁਹਾਡੀ ਸੇਵਾ 'ਚ ਹਾਜ਼ਰ ਹੈ, ਸਰਾਲ ਸਾਹਿਬ ਵੀ, ਹਰਜੋਤ, ਸਾਡੇ ਸਾਰੇ ਟੀਮ ਸਾਡੀ ਬੈਠੀ ਹੈ। ਹਮੇਸ਼ਾ ਅਸੀਂ ਆਪਣੀ ਕਮਿਟਮੈਂਟ ਤੋਂ ਪਿੱਛੇ ਨਹੀਂ ਹਟਦੇ। ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ, ਐਨ ਆਰ I ਭਾਈਚਾਰੇ ਨੂੰ, ਪ੍ਰੈਸ਼ਰ ਸਾਹਿਬ, ਤੁਸੀਂ ਆਪਣਾ ਪਲਾਨ ਬਣਾਓ, ਕਿਹੜੇ ਕਿਹੜੇ ਕੰਮ ਕਿਹੜੇ ਕਿਹੜੇ ਪਿੰਡ 'ਚ ਹੋਣ ਵਾਲੇ ਆ। ਐਮਪੀ ਲੈਡ ਚੋਂ ਜਿੰਨਾ ਤੁਸੀਂ ਕੰਟਰੀਬਿਊਟ ਕਰੋਗੇ, ਓਨਾ ਹੀ ਮੈਂ ਕਰੂੰਗਾ ਬੇਟੀ। ਲੇਕਿਨ ਇੱਕ ਗੱਲ ਦੀ ਇੰਸ਼ੋਰ ਕਰਿਓ ਕਿ ਪੈਸਾ ਸਹੀ ਥਾਂ ਤੇ ਲੱਗ ਜਾਏ ਤੇ ਇਮਾਨਦਾਰੀ ਨਾਲ ਲੱਗ ਜਾਏ। ਇਹ ਤੁਸੀਂ ਅਸੀਂ ਪਿੱਠ ਨਹੀਂ ਵਿਖਾਉਂਦੇ। ਇਹ ਮੈਂ ਤੁਹਾਡੇ ਨਾਲ ਕਮਿਟਮੈਂਟ ਕਰਦਾ ਕਰਕੇ ਜਾਂਦਾ। ਸੋ ਸਾਰਿਆਂ ਦਾ ਬਹੁਤ ਧੰਨਵਾਦ, ਐਨ ਆਰ I ਵੀਰਾਂ ਦਾ ਸਭ ਤੋਂ ਜ਼ਿਆਦਾ ਧੰਨਵਾਦ। ਹਾਂ, ਕਿਉਂ ਨਹੀਂ, ਮੈਂ ਇਹ ਨਹੀਂ ਕਿਹਾ ਵੀ ਦਸ ਲੱਖ ਲਾਸਟ ਤੇ ਪਹਿਲੀ ਗ੍ਰਾਂਟ ਹੈ, ਇਹ ਸ਼ੁਰੂਆਤ ਹੈ। ਹਰਜੋਤ, ਤੁਸੀਂ ਆਪਣਾ ਪਲਾਨ ਬਣਾ ਲਓ, ਪਿੰਡ 'ਚ ਕੀ ਕੀ ਕਰਨਾ ਹੈ। ਤੁਹਾਨੂੰ ਗ੍ਰਾਂਟ ਵੱਲੋਂ, ਮੇਰੇ ਵੱਲੋਂ ਕਦੀ ਕੋਈ ਕਮੀ ਨਹੀਂ। ਡਾਕਟਰ ਸਾਹਿਬ ਆਪਣੀ ਕਹੀ ਗਏ ਸਰਕਾਰ।
ਰਖਵਾਲੇ ਬਣ ਜਾਵੇ, ਸਭ ਥਾਈਂ ਰਖਵਾਲੇ ਬਣ ਜਾਵੇ, ਹੁੰਦੀਆਂ ਮੁਰਾਦਾਂ ਪੂਰੀਆਂ ਜੋ ਵੀ ਦਿਲ ਅਰਦਾਸ ਕਰਾਵੇ। ਸਾਡੇ ਪੱਤਰਕਾਰ ਵੀਰ ਨਵਾਂ ਸ਼ਹਿਰ ਤੋਂ ਪਹੁੰਚੇ ਨੇ, ਬਹੁਤ ਤੁਹਾਡਾ ਸ਼ੁਕਰਗੁਜ਼ਾਰ। ਜੋ ਕਿ ਸੋਚ ਲਾਈਵ ਟੈਲੀਕਾਸਟ ਕਰ ਰਹੇ ਨੇ Nawanshahr Doaba Doaba live T V service, ਸਾਡੇ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ, ਸ਼ੁਕਰਗੁਜ਼ਾਰ।
ਜਦੋਂ ਗੁੱਗ ਪੁੱਤ ਆਉਂਦਾ, ਬਾਬਾ ਗੁਰਦੇਵ ਚੰਦ ਨੂੰ ਤੇ ਆਉਂਦਾ, ਪ੍ਰਸ਼ਾਦ ਰੱਖ ਤੂੰ ਪਵਿੱਤ ਪਾਵੇ, ਹੁੰਦੀਆਂ ਮੁਰਾਦਾਂ ਪੂਰੀਆਂ, ਜੋ ਵੀ ਦਿਲ ਅਰਦਾਸ ਕਰਾਵੇ, ਜੇ ਹੁੰਦੀਆਂ ਮੁਰਾਦਾਂ ਪੂਰੀਆਂ।
ਤੁਸੀਂ ਦੇਖ ਪਾ ਰਹੇ ਆ ਬਾਜ਼ਾਰ ਕਿਸ ਤਰ੍ਹਾਂ ਜਿਹੜੇ ਆ ਲੱਗੇ ਹੋਏ ਨੇ ਔਰ ਦੂਰ ਦੂਰ ਤੱਕ ਜਿੱਥੋਂ ਤੱਕ ਵੀ ਨਜ਼ਰ ਆਏਗੀ ਤੁਹਾਨੂੰ ਸ਼ਰਧਾਲੂ ਹੀ ਸ਼ਰਧਾਲੂ ਨਜ਼ਰ- ਨਜ਼ਰ ਆਉਣਗੇ। Nawanshahr Doaba YouTube ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ, ਹਰ ਖਬਰ।